ਬਾਈ ਨੂੰ ਨਾ ਮੈਂ ਕਿਹਾ ਸੀ ਬਈ ਇਸ ਤਰ੍ਹਾਂ ਦਾ ਪੰਗਾ ਲੈ, ਪਰ ਬਾਈ ਕਹਿੰਦਾ ਮੈਂ ਐਂ ਤਾਰੂੰਗਾ ਬਿਨਾਂ ਗੇੜੀ ਲਿਆਏ ਤੋਂ, ਵੀ ਗੇੜੀ ਨਾਲ ਚੱਕਦਾ ਨਹੀਂ, ਕਹਿੰਦਾ ਮੈਂ ਐਂ ਵੱਢ ਕੇ ਪੈਪ ਕੱਢੂੰਗਾ। ਹੁਣ ਦੇਖਦੇ ਹਾਂ ਵੀ ਇਹ, ਅਸੀਂ ਤਾਂ ਬਹੁਤ ਕਿਹਾ ਵੀ ਸੱਟ ਨਾ ਖਾ ਲਈ ਯਾਰ, ਤੇ ਪਰ ਫਿਰ ਵੀ ਬਾਈ ਕਹਿੰਦਾ ਮੈਂ ਤਾਂ ਇਸੇ ਲੋਟ ਹੀ ਕੱਢੂੰਗਾ, ਕਹਿੰਦਾ ਮੇਰੇ ਕੋਲ ਬਹੁਤ ਤਰੀਕੇ ਆ। ਤੇ ਆਪਾਂ ਦੇਖਦੇ ਹਾਂ ਵੀ ਆ ਪੈਪ ਵੱਢ ਕੇ ਕੱਢ ਦੂਗਾ ਜਾਂ
ਯਾਰ ਯਾਰੀ ਕਿੱਥੇ ਹੈ? ਆਪਣੇ ਕੋਠੇ ਤੇ
ਵੀਰਾ ਲੈ ਕੇ ਬਚਾ।
ਕਿਵੇਂ। ਪਰ ਅਸੀਂ ਬਹੁਤ ਵਾਰੀ ਕਿਹਾ ਵੀ ਯਾਰ ਇਸ ਤਰ੍ਹਾਂ
ਚੱਲ ਪਾ ਕੇ ਚੱਲ ਘਰੇ ਫਿਰ ਸਾਰੇ।
ਵੀਰ ਵੀ ਭੱਗ
ਦਾ ਖਤਰੇ ਵਾਲਾ ਕੰਮ ਹੈ,
ਤਾਂ ਟਾਈਮ ਲਾਊ ਯਾਰ।
ਹੂੰ।
ਨੁਕਸਾਨ ਹੋ ਸਕਦਾ, ਤੇਰੇ ਸੱਟ ਵੱਜ ਸਕਦੀ ਹੈ। ਪਰ ਬਾਈ ਕਹਿੰਦਾ ਮੈਂ ਅੱਗੇ ਵੀ ਕਹਿੰਦਾ ਬਹੁਤ ਇਹ ਕੰਮ ਕੀਤਾ ਤੇ ਮੈਂ ਕੱਢੂੰਗਾ, ਕਹਿੰਦਾ ਵੀ ਐਂ। ਹੁਣ ਦੇਖਦੇ ਹਾਂ ਕੀ ਬਣਦਾ। ਚਾਰੇ ਪਾਸੇ ਟਾਕਿਆ ਤਾਂ ਬਾਈ ਨੇ ਲਾ ਲਿਆ, ਪਰ ਦੇਖਦੇ ਹਾਂ ਵੀ ਕੀ ਬਣਦਾ, ਕਿਉਂਕਿ ਐਂ ਤਾਂ ਯਾਰ ਖਤਰੇ ਵਾਲਾ ਕੰਮ ਆ। ਆਹ ਦੇਖ ਲਓ ਮੱਸੀ ਮੋਟਰ ਹੈਗੀ, ਥੱਲੇ ਵਜਨ ਵੀ ਹੋਊਗਾ ਤੇ ਇਹਨੂੰ ਚੱਕ ਕੇ ਕੱਢਣਾ ਦਾ ਹੱਕ ਬਣਦਾ ਸੀ।